バス。 ਨਾ ਜਨਤਾ ਜੀ ਅਸੀਂ ਦਰਬਾਰ ਮਈਆ ભગવાન ਸੱਤੇ ਰਹਿੰਦਾ ਹੈ ਕਿ ਉਹ ਦਰਬਾਰ ਹੈ ਰੋਹਾਨੀ ਤਾਕਤ ਹੈ ਇਹ ਪਰਵਾਨ ਦੇ ਵਿੱਚ ਇਹ ਸਰਦਾਲੂ ਵਾਥ ਵਾਥ ਸ਼ਹਿਰ ਦੇ ਕੋਈ ਤਾਂ ਕੋ ਸੰਤਾ ਜਿਹੜੀਆਂ ਹੈ ਇਹ ਦਰਬਾਰ ਨੇ ਕਹਣਾ ਮੈਂ ਇਹ ਚੋਣਾ ਹੈ ਕਿ ਜਲੰਧਾਪੁਰ ਸ਼ਾਸਨ ਨੂੰ ਇੱਕ ਮੈਂ ਬੇਨਤੀ ਕਰਨੀ ਚਾਹਨਾ ਕਿ ਦਰਬਾਰ ਜਿਹਦਾ ਸਿਸਟਮ ਦਾ ਚੱਲਦਾ ਹੈ ਕਿ ਉਹ ਦਰਬਾਰ ਦੇ ਮੇਨ ਗੇਟ ਦੇ ਮੋੜੇ ਨਾਲ ਜਿਹੜਾ ਕਿਸੇ ਉਹ ਪਿੰਡ ਦਾ ਗੰਦਾ ਪਾਣੀ ਆ ਇਹਨੂੰ ਗੰਦਾ ਪਾਣੀ ਉੱਥੇ ਇਹਨਾਂ ਨੂੰ ਲੱਗਦਾ ਜਾਂ ਪੈਰਾਂ ਨੂੰ ਲੱਗਦਾ ਚਲੋ ਪੈਰ ਵੀ ਮੱਲਦਾ ਧੋਲਦਾ ਕੋਈ ਗੱਲ ਨਹੀਂ ਪਰ ਉੱਥੇ ਉਹ ਪਾਣੀ ਦੇ ਨਾਲ ਕਈ ਹਾਦਸੇ ਵੀ ਹੋਏ ਆ ਤੇ ਉੱਥੇ ਹੀ ਮੱਛਰ ਇੰਨਾ ਬਿਆਨਤ ਵਾਜੇ ਗੱਡੀ ਚਲਾਉਣੇ ਦੀ ਔਖੀ ਹੋ ਜਾਂਦੀ ਨੰਗੜਾ ਔਖਾ ਹੋ ਜਾਂਦਾ ਤੇ ਉਸ ਗੰਦੇ ਪਾਣੀ ਦੇ ਪੈਰ ਨਾਲ ਬਹੁਤ ਰਕਾਟਾਂ ਆ ਰਹੀਆਂ ਉਹ ਦਰਬਾਰ ਦੇ ਮੇਨ ਗੇਟ ਦੇ ਮੋਰੀ ਜੇ ਕਿ ਇਹ ਪਰਸਨ ਨੇ ਪੁੱਛਿਆ ਸੀ ਜੇ ਵੀ ਕਹਿੰਦਾ ਕਿ ਮੇਨ ਗੇਟ ਕੋਲ ਮੋਰੀ ਇਹ ਪਾਣੀ ਚੱਲਿਆ ਗੰਦਾ ਪਾਣੀ ਇਹ ਉਹ ਠੀਕ ਨਹੀਂ ਲੱਗਦਾ ਕਿਉਂਕਿ ਇਹ ਬੇਨਤੀ ਹੈ ਪ੍ਰੈਸੈਸ਼ਨ ਨੂੰ ਇਹ 3-4 ਸਾਲ ਹੋ ਗਏ ਇਹਦਾ ਕੋਈ ਹੱਲ ਨਹੀਂ ਹੋਇਆ ਤੇ ਮੈਂ ਬੇਨਤੀ ਕਰਦਾ ਕਿ ਸੁਖਿਆਲਾ ਡਰਗਾ ਪ੍ਰਬੰਧਕ ਕਮੇਟੀ ਜਿਹਦਾ ਮੁਖ ਡਾਕਟਰ ਮਈਆ ਭਗਵਾਨ ਦੇ ਦਰਵਾਜ਼ੇ ਤੇ ਹਰ ਮਹੀਨੇ ਬਾਅਦ ਉਹ ਮੀਟਿੰਗ ਹੁੰਦੀ ਆ ਸਾਰੇ ਫਕੀਰ ਦਰਬਾਰਾਂ ਤੋਂ ਪਹੁੰਚਦੇ ਆ ਤੇ ਉਹ ਵੀ ਆ ਕੇ ਦੇਖਦੇ ਆ ਕਿ ਜੰਦਾ ਪਾਣੀ ਇਹ ਸਾਲਾ ਕੋਈ ਠੀਕ ਨਹੀਂ ਹੋਇਆ ਤੇ ਅੱਜ ਸਾਨੂੰ ਇਹ ਹਰ ਕੇ ਕਹਿਣਾ ਪਿਆ ਇੱਕ ਬੇਨਤੀ ਕਰਨੀ ਪਈ ਸਾਡੀ ਮੀਟਿੰਗ ਸੀ ਲਈ ਆ ਭਗਵਾਨ ਦੇ ਦੁਆਰ ਤੇ ਚੇਅਰਮੈਨ ਸਾਹਿਬ ਆਪਾ ਮਨਜੀਤ ਸਾਹਿਬ ਜੀ ਵੀ ਔਰ ਸਾਡੇ ਪ੍ਰਧਾਨ ਸਹਿਤ ਕਪਲ ਸ਼ਾਹੀ ਜੋ ਉਪਦੇਸ਼ ਸੀ ਗਏ ਆ ਔਰ ਸਾਡੇ ਸ਼ੰਭੂ ਬਾਬਾ ਜੀ ਵਾ ਇਸ ਚੇਅਰਮੈਨ ਜੀ ਔਰ ਜਿੰਨੇ ਵੀ ਸਾਡੇ ਅਹੁਦੇਦਾਰ ਫਕੀਰ ਆ ਸਾਰੇ ਇਹ ਪੁਛੇ ਜਿਲ੍ਹਾ ਨਮਸ਼ਰ ਤੋਂ ਵੀ ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿੰਨਾ ਵੀ ਕਿੰਨਾ ਹੋ ਸਕਦਾ ਇਹ ਪਾਣੀ ਦਾ ਮਸਲਾ ਜਿਹੜਾ ਉਹ ਹੱਲ ਕਰੋ ਕਿਉਂਕਿ 3-4 ਸਾਲ ਹੋ ਗਏ ਪਹਿਲਾਂ ਵੀ ਮੰਗਾ ਬਹੁਤ ਰੱਖੀਆਂ ਪਰ ਹੱਲ ਨਹੀਂ ਹੋਇਆ ਪਰ ਹੁਣ ਮੈਂ ਇੱਕ ਬੇਨਤੀ ਕਰਨਾ ਕਿਉਂਕਿ ਫਕੀਰ ਜਿਹੜੇ ਬੇਨਤੀ ਕਰ ਸਕਦੇ ਆ ਬੇ ਫਕੀਰਾਂ ਨੇ ਆਉਣਾ ਇਸ ਦਰਬਾਰ ਤੇ ਤੇ ਤੁਸੀਂ ਇਸ ਮਸਲੇ ਦਾ ਜ਼ਰੂਰ ਹੱਲ ਕਰੋ ਨਹੀਂ ਤਾਂ ਕੋਈ ਅਗਲਾ ਕਦਮ ਤੇ ਜਿਹੜਾ ਸਾਨੂੰ ਪਟਣਾ ਪਵੇ ਫਕੀਰਾਂ ਦਾ ਇਹ ਸਾਥ ਹੈ ਤੇ ਸਾਰੇ ਸਾਥ ਦੇ ਨਾਲ ਇਹੀ ਅਸੀਂ ਪ੍ਰਸ਼ਾਸਨ ਅਗੇ ਗੇ ਫੇਰ ਵੀ ਖੜ ਕੇ ਬੇਨਤੀ ਕਰਾਂਗੇ ਸਾਰੇ ਇਕੱਠੇ ਹੋਗੇ ਪਰ ਹੁਣ ਅਸੀਂ ਇੱਕ ਮੀਟਿੰਗ ਤੋਂ ਇੱਕ ਬੇਨਤੀ ਕਰਦੇ ਆਂ ਕਿ ਮਾਂ ਮਈਆ ਦੇ ਦਰਬਾਰ ਮੋਰੇ ਇਹ ਗੰਦਾ ਪਾਣੀ ਨਹੀਂ ਚੱਲਣਾ ਹਾਂਜੀ ਬਾਬਾ ਮੋ ਸਭ ਤੋਂ ਪਹਿਲਾਂ ਮਾਂ ਮਈਆ ਫਲਾਰ ਸਰਕਾਰ ਦੇ ਦਰਬਾਰ ਤੇ ਸਾਡੀ ਮਿਲਣਾ ਭਰਦੀ ਮੀਟਿੰਗ ਦੇ ਵਿੱਚ ਆਜੇ ਬਖੀਰ ਸਭਾ ਔਰ ਇੱਥੇ ਜਿਹੜਾ ਕਿ ਬਾਰ ਬਾਰ ਅਸੀਂ ਆ ਕੇ ਦੇਖਦੇ ਆਂ ਕਿ ਪਾਣੀ ਦੀ ਮੁਸ਼ਕਲ ਜਿਹੜੀ ਆ ਦੇ ਮਾਂ ਭਈਆ ਦੇ 메ਨ ਗੇਟ ਦੇ ਸਾਹਮਣੇ ਔਰ ਉੱਥੇ ਦੀ ਮੁਸ਼ਕਲ ਨੂੰ ਵਾਰ-ਵਾਰ ਇਹਨਾਂ ਨੂੰ ਕਿਹਾ ਜਾ ਰਿਹਾ ਦਰਸਨ ਦਰਸਨ ਕੋਈ ਵੀ ਅਸੀਂ ਗੱਲ ਗੌਲੀ ਨੇ ਕਰੀ ਜਾਂਦਾ ਵੀ ਇਹਦੇ ਉੱਤੇ ਉਹਨਾਂ ਨੂੰ ਸਹੀਜ ਕਾਰ ਕੰਮ ਲੈਣਾ ਚਾਹੀਦਾ ਆ ਕਿ ਇਹਦੇ ਉੱਤੇ ਸਾਨੂੰ ਤਵੱਜੋ ਦੇਣੀ ਚਾਹੀਦੀ ਆ ਕਿਉਂਕਿ ਨਹੀਂ ਤਾਂ ਸਾਨੂੰ 22 ਤਰੀਕ ਨੂੰ ਅਸੀਂ ਘਾਬਾ ਲਾਉਣਾ ਆ ਕਿਉਂਕਿ ਉੱਥੇ ਦੀ ਜਿਹੜਾ ਐਸਟੇ ਬਿਮਾਰੀਆਂ ਫੈਲਣ ਦਾ ਬਹੁਤ ਡਰਿਆ ਕਿੱਥੇ ਲਾ ਰਹੇ ਹੋ ਤੁਹਾਨੂੰ ਬਾਬਾ ਘਰਨਾ ਅਸੀਂ ਜਾ ਰਹੇ ਆ ਐਸਡੀਐਫ ਸਾਹਿਬ ਦੇ ਦਫ਼ਤਰ ਤੇ ਮੁਰੇ ਲਾਵਾਂਗੇ 플ੋਰ ਦੇ ਵਿੱਚ ਕਿਉਂਕਿ ਸਾਡੇ ਨਾਲ ਹੋਰ ਵੀ ਧੱਥੇ ਬੰਦੀਆਂ ਆ ਜਿਹੜੀਆਂ ਆ ਕੇ ਨਾਲ ਇਸ ਕੰਮ ਤੇ ਖੜੀਆਂ ਆ ਇਹ ਪਸੇ ਪਿੰਡ ਦਾ ਜੋ ਪਾਣੀ ਆ ਰਿਹਾ ਅੱਜ ਤੋਂ ਨੇ 4 ਸਾਲਾਂ ਤੋਂ ਆ ਰਿਹਾ ਆ ਇਹਦਾ ਹਮੇ ਕੋਈ ਵੀ ਹੱਲ ਨਹੀਂ ਕੀਤਾ ਗਿਆ ਕਿ ਸੰਗ ਕਿੱਥੇ ਆ ਰਹੀ ਆ ਸੰਗ ਦੇ ਵਿੱਚ ਇਹ ਗੰਦਗੀ ਦਾ ਪਾਣੀ ਨਹੀਂ ਪੈਣਾ ਚਾਹੀਦਾ ਪਵਿੱਤਰਤਾ ਦੀ ਗੱਲ ਹੈ ਪਵਿੱਤਰਤਾ ਦਾ ਦਰਬਾਰ ਆ ਸਾਡਾ ਇਹ ਔਰ ਇਸ ਦਰਬਾਰ ਤੋਂ ਲੱਖਾਂ ਹੀ ਸ਼ਰਧਾਲੂ ਆ ਰਹੇ ਆ ਆਸਮਾਨ ਤੋਂ ਮੁਰਾਦ ਮੰਗਦੇ ਲੋਕ ਆ ਔਰ ਉਹਨਾਂ ਦੀ ਆਸ ਨੂੰ ਪੂਰਾ ਕੀਤਾ ਜਾਵੇ ਅਸੀਂ ਇਹੀ ਰਵਾਨਸਰ ਦੇ ਕੋਲ ਅੰਦ ਕਰਦੇ ਆਂ ਕਿ ਸਾਡੇ ਸੰਸਥਾ ਦੇ ਵਿੱਚ ਇਹੋ ਜਿਹੇ ਜਿਹੇ ਕਰਮ ਆ ਅਸੀਂ ਇਹਦੇ ਵਿੱਚ ਅੱਜ ਤਵੱਜੋ ਦਿਨੇ ਆ ਤੇ ਸਾਨੂੰ ਅਸੀਂ ਕਿਹਾ ਹੋਵੇ ਪਹਿਲੀ ਵਾਰ ਆ ਵੀ ਇਹਨਾਂ ਸਾਡੇ ਪ੍ਰਧਾਨ ਜੀ ਹੁਣੇ ਵੀ ਔਰ ਸਾਡੇ ਇਹਨਾਂ ਦੇ ਚੇਅਰਮੈਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਈ ਵਾਰੀ ਕਹਿ ਚੁੱਕੇ ਆਂ ਕਿ ਉਹ ਤਾਂ ਮੁੱਸਲ ਦੇ ਸਾਡਾ ਹੱਲ ਨਹੀਂ ਹੋਇਆ ਕੋਈ ਕਿਉਂਕਿ ਹੁਣ ਸਾਨੂੰ ਉਹਦੇ ਦੇ ਵਿੱਚੋਂ ਹੱਲ ਕਰਨਾ ਪੈਣਾ ਕਿਉਂਕਿ ਇਹ ਗੰਦੀ ਚੀਜ਼ ਆ ਚੰਗੀ ਚੀਜ਼ ਨਹੀਂ ਹੈਗੀ ਚੰਗੀ ਚੀਜ਼ ਤਾਂ ਸਭ ਨੂੰ ਸੋਹਣੀ ਲੱਗਦੀ ਆ ਗੰਦੀ ਚੀਜ਼ ਕਿਸੇ ਨੂੰ ਸੋਹਣੀ ਨਹੀਂ ਲੱਗਦੀ ਇਸ ਕਰਕੇ ਅਸੀਂ ਸਾਰੇ ਸੰਸਥਾਨਾਂ ਸਾਰਿਆਂ ਦਾ ਜਿੰਨੇ ਵੀ ਅੱਜ ਗੱਠੇ ਬੰਦੀਆਂ ਨਾਲ ਗੱਲ ਕਰਾਂਗੇ ਕਿ 22 ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ ਹੱਲ ਹੋ ਜਾਏ ਤੇ ਅਸੀਂ ਬਹੁਤ ਸੰਤ ਦਾ ਤਨਵਾਦ ਹੋਵਾਂਗੇ ਸਰਕਾਰ ਦਾ ਕਿਉਂ ਮਾਨ ਸਰਕਾਰ ਚੱਲ ਰਹੀ ਆ ਮਾਨ ਸਾਰਿਆਂ ਦੀਆਂ ਮੁਸ਼ਕਲਾਂ ਹੱਲ ਕਰਦਾ ਆ ਔਰ ਮਾਨ ਤੱਕ ਰੇ ਸਾਡੀ ਗੱਲ ਪਹੁੰਚੇ ਜੇ ਤੁਹਾਡਾ 22 ਤੱਕ ਹੱਲ ਨਹੀਂ ਕੀਤਾ ਤਾਂ ਤੁਸੀਂ ਧਰਨਾ ਤੁਹਾਡਾ ਪ੍ਰਦਰਸ਼ਨ ਹੋਵੇਗਾ ਕਿ ਨਹੀਂ ਹਾਂਜੀ ਹਾਂਜੀ ਪੂਰਾ ਧਰਨਾ ਲਾਵੇ 22 ਤਰੀਕ ਨੂੰ ਕੋਰਟ ਤੱਕਰ ਜਾਵਾਂਗੇ ਅਸੀਂ ਜੀ ਇਸ ਨੂੰ ਲੈ ਕੇ ਹੈ ਜੀ ਤੇ ਸਾਡਾ ਹੱਲ ਹੋਣਾ ਚਾਹੀਦਾ ਉਹਨਾਂ ਦਾ ਸਾਡੀ ਇਹ ਜਣੀ ਆ ਵਾਡੇ ਲਈ ਜਿਹੜੀ ਬੈਟ ਕਰਦੇ ਆ ਇਹਦੇ ਉੱਤੇ ਸਾਡਾ ਹੱਲ ਹੋਊਗਾ ਉਹ ਸਾਡੀ ਗੱਲ ਨੂੰ ਸੁਣਨਗੇ ਸਾਨੂੰ ਬੜਾ ਯਕੀਨ ਹੈ ਔਰ ਮਾਨਿਆ ਔਰ ਪੰਜਾਬ ਸਰਕਾਰ ਇਸ ਟਾਈਮ ਵਸੇ ਅਲਦੀ ਤਵੱਜੋ ਦੇਗੀ